ਉਹ ਮਾਰਕੀਟ ਦਾ ਤੇ ਮੈਨੂੰ ਪਤਾ ਬਹੁਤ ਲੁੱਟਿਆ, ਸਾਡੇ ਕੋਲ ਲੁੱਟ ਘਸੁੱਟ ਨਹੀਂ ਨਾ ਹੈਗੀ ਫਿਰ।
ਹਾਂ,
ਆ ਦੇਖੋ ਜੀ ਪ੍ਰਗਤੀ ਕਿਤਨੀ ਸੁੰਦਰ ਲੱਗਤੀ ਹੈ ਕਿ ਨਹੀਂ? ਪਿਓਰ ਤੇ ਗੁਰੂ ਅੱਜ ਕੱਲ ਕੋਈ ਹੈ ਨਹੀਂ, ਹਰ ਚੀਜ਼ ਚ ਮਿਲਾਵਟ ਆ। ਯਾਰ ਬੜੇ ਸਿਆਣੇ, ਬੜੇ ਸਿਆਣੇ ਯਾਰ।
ਤੂੰ ਆਵਾਜ਼ ਦੇ ਉੱਤੋਂ ਸੂਟ ਆਊਗਾ। ਹਾਂ,
ਓ ਬੱਲੇ ਜੀ ਜਮਾਨਾ ਕੀ ਖਾਣਾ ਮੋਟਾ ਹੁੰਦਾ ਜਾਣਾ। ਝੂਠ ਨਹੀਂ ਬੋਲਣ ਡਿਆ ਤੂੰ?
ਕਿਉਂ, ਸ਼ੱਕ ਹੈ ਕੋਈ?
ਢਾਈ ਸੌ ਦਾ ਕੁੜਤਾ ਪਜਾਮਾ। ਓ ਬੱਲੇ ਜੀ ਜਮਾਨਾ ਕੀ ਖਾਣਾ ਮੋਟਾ ਹੁੰਦਾ ਜਾਣਾ। ਦਿਖਾ ਫਿਰ ਅੱਜ ਰੰਗ ਤਮਾਸ਼ੇ ਹੈ।
ਕੀ ਚਾਹੀਦਾ ਦੱਸ?
ਉਹ ਮੈਂ ਨਾ ਸੂਟ ਦਿਖਾ, ਇਹੋ ਇਹੋ ਜਿਹਾ ਸੂਟ ਦਿਖਾ ਪਰ ਪਤਾ ਲੱਗ ਜਾਏ ਚਮਕਾਂ ਦਮਕਾਂ, ਗਰਮੀ 'ਚ ਠੰਡ ਪੈ ਜੇ, ਠੰਡ ਪੈ ਜੇ।
ਸੂਟ ਦਿਖਾਵਾਂ? ਗਰਮੀ 'ਚ ਬਰਫੀ ਲਿਆ ਦਈਏ ਤੈਨੂੰ?
ਮਾਨਾ ਬਰਫੀ ਲਿਆ ਦੇ।
ਆ ਸੂਟ ਲੈ, ਬਰਫ ਛੱਡ ਯਾਰ ਤੂੰ।
ਓਏ ਹੋਏ ਹੋਏ ਹੋਏ, ਨਹੀਂ ਸੱਚ ਮੈਂ ਵੀ ਆਖਿਆ ਦੁਕਾਨ ਤੇ ਸੂਟਾਂ ਦੀ ਬਰਫ ਕਿੱਥੋਂ ਲਿਆਊਗਾ?
ਹਾਂ, ਆ ਲੈ ਚੈੱਕ ਕਰ, ਅੱਜ ਸੂਟ ਲੈ ਆਏ ਵੀਰੇ ਵਧੀਆ।
ਕਮਾਲ ਦੀ ਗੱਲ ਆ। ਔਰ ਰੰਗ ਹੀ ਬੜਾ ਸੋਹਣਾ।
ਤੂੰ ਆਪੇ ਕਹਿ ਠੰਡ ਪਾ।
ਠੰਡ ਪਾ ਲੈ ਫਿਰ ਗੈਸ ਪੂਰੀ ਤੇ ਠੰਡ ਪਾ ਵੀਹ ਪਰਸੈਂਟ
ਹਾਂ ਨਾ ਵੀਰੇ, ਪੂਰਾ ਕਾਟਨ ਹੈ, ਵੀਹ ਪਰਸੈਂਟ ਕਾਟਨ ਨਹੀਂ ਹੈ ਵੀਰੇ।
ਪੂਰਾ ਕਾਟਨ।
ਹਾਂ ਵੀਰੇ,
ਲਓ ਜੀ ਪਿਓਰ ਕਾਟਨ ਦਾ ਸੂਟ, ਬਾਜੂ ਵਰਕ, ਪ੍ਰਿੰਟ ਵਰਕ ਨਹੀਂ, ਇੱਧਰ ਦੇਖੋ ਪ੍ਰਿੰਟ ਹੈ।
ਵਿਦ ਬਾਜੂ ਵਰਕ, ਵਰਕ ਨਹੀਂ ਆ, ਪ੍ਰਿੰਟ ਆ। ਹਾਂ, ਇੰਨਾ ਵੀਰੇ ਸਿੱਖ ਜਾ, ਇੰਨੇ ਚਿਰ ਹੋ ਗਿਆ ਤੈਨੂੰ ਵੀਡੀਓ ਬਣਾਉਂਦਿਆਂ ਨੂੰ, ਤੂੰ ਵੇਖੋ ਪਤਾ ਨਹੀਂ ਲੱਗਾ ਅਜੇ ਤੱਕ।
ਵਰਕ ਤੂੰ ਆਪੇ ਤੇ ਵਰਕ ਕਿਹਾ ਸੀ ਤੇ ਅਸੀਂ ਵਰਕ ਕਰਨਾ ਹੈ।
ਮੈਂ ਤਾਂ ਤੈਨੂੰ ਜਮਾਉਣ ਡਿਆ, ਭਲਾ ਕੀ ਜਾਣਦਾ ਤੂੰ। ਆ ਚੱਕ ਪ੍ਰਿੰਟ ਬਾਟਮ, ਹਾਂ, ਨਾਲ ਕਾਟਨ ਦੁਪੱਟਾ।
ਅੱਛਾ ਪ੍ਰਿੰਟ ਬਾਟਮ ਨਾਲ ਦੁਪੱਟਾ, ਕੀ ਬਾਤ ਹੈ ਦੁਪੱਟਾ।
ਆ ਚੱਕ ਵੇਖੋ, ਸਪੈਸ਼ਲ ਬਣਵਾਇਆ।
ਓਏ ਹੋਏ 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 ਯਾਰ ਮੈਨੂੰ ਸੂਟ ਨੂੰ ਜ਼ਿਆਦਾ ਵਧੀਆ ਦੁਪੱਟਾ ਲੱਗਣ ਡਿਆ ਮੇਰਾ ਤਾਂ ਦੁਪੱਟਾ ਕੱਲਾ ਲੈ ਜੀਏ।
ਤੂੰ ਦੁਪੱਟਾ ਹੀ ਲੈ ਜਾ ਕੱਲਾ, ਪਰ ਪੈਸੇ ਮੈਂ ਸੂਟ ਦੇ ਲੈਣੇ ਈ।
ਪੈਸੇ ਸੂਟ ਦੇ ਲੈਣੇ ਕਿੰਨੇ ਕਿੰਨੇ ਲੈਣੇ?
ਹਾਂ, ਕਿਉਂ ਦੱਸਾਂ ਤੈਨੂੰ, ਤੂੰ ਪਹਿਲਾਂ ਪੈਸੇ।
ਨਹੀਂ ਨਹੀਂ ਦੱਸ ਨਾ, ਉਹ ਵੇਖਣ ਦੇ ਜਿਹੜੇ ਵੀਰ ਉਹਨਾਂ ਨੂੰ ਦੱਸ।
ਅੱਛਾ ਵੀ ਉਹਨਾਂ ਨੂੰ ਦੱਸਣਾ, ਉਹਨਾਂ ਵਾਸਤੇ ਤੇ ਪਹਿਲਾਂ ਆਹ ਵੇਖੋ, ਨਾਲ ਰੰਗ ਵੀ ਦਵਾਂਗੇ, ਦੋ ਤਿੰਨ ਰੰਗ ਵੀ ਦਵਾਂਗੇ।
ਗੱਲ ਕਰ। ਓ ਹੋ ਹੋ ਰੰਗ ਭਾਊ ਪਹਿਲਾਂ ਰੰਗ ਚੈੱਕ ਕਰੋ, ਦੋ ਤਿੰਨ ਤਿੰਨ ਰੰਗ।
ਆ ਵੇਖੋ, ਮੂੰਗੀਆ ਸ਼ੇਡ, ਫਰੋਜੀ ਸ਼ੇਡ, ਸੀ ਗ੍ਰੀਨ ਹੈ, ਫਰੋਜੀ ਵੀ ਕਹਿ ਦਿੰਦੇ, ਸੀ ਗ੍ਰੀਨ ਵੀ ਕਹਿੰਦੇ ਆ, ਰੈੱਡ ਵੀ ਆ।
ਹੂੰ ਹੂੰ ਲਓ ਜੀ ਇਹ ਆ ਰੰਗ, ਪਰ ਇਹ ਸੂਟਾਂ ਦੇ ਰੰਗ ਨੇ, ਨਜ਼ਾਰੇ ਵਾਲੇ ਰੰਗ। ਗਰਮੀਆਂ 'ਚ ਰੰਗ ਵੀ ਸੋਹਣੇ ਸੋਹਣੇ, ਸੂਟ ਵੀ ਸੋਹਣੇ ਸੋਹਣੇ ਤੇ ਗੱਲਾਂ ਵੀ ਵੀਰ ਸੋਹਣੀਆਂ ਕਰਨ ਡਿਆ। ਅੱਜ ਕਹਿੰਦਾ ਏਸੀ ਲਵਾ ਲਿਆ ਕਹਿੰਦਾ ਦੁਕਾਨ 'ਚ ਮੈਂ, ਤਾਂ ਹੀ ਠੰਡਾ ਜਿਹਾ ਬੈਠਾ ਅੱਜ।
ਹੂੰ
ਤੇ ਰੇਟ ਦੱਸ ਫਿਰ ਹੁਣ ਕਿੰਨੇ ਦਾ ਦੇਣਾ ਜੀ?
ਅੱਛਾ, ਰੇਟ ਸਿਰਫ ਠੰਡਾ ਜਿਹਾ ਚਾਰ ਸੌ ਸੱਤਰ ਰੁਪਏ, ਸੱਤਰ ਰੁਪਏ, ਚਾਰ ਸੌ ਸੱਤਰ ਰੁਪਏ, ਚਾਰ ਸੌ ਸੱਤਰ ਰੁਪਏ।
ਸੱਤਰ ਰੁਪਈਏ? ਉਹੋ ਹੀ ਚਾਰ ਸੌ ਸੱਤਰ ਰੁਪਈਏ?
ਹਾਂ ਹਾਂਜੀ।
ਝੂਠ ਤਾਂ ਨਹੀਂ ਬੋਲਣ ਡਿਆ ਤੂੰ?
ਕਿਉਂ, ਸ਼ੱਕ ਹੈ ਕੋਈ?
ਮੈਨੂੰ ਮਹਿੰਗਾ ਲੱਗਣ ਡਿਆ ਯਾਰ ਸੂਟ ਬੜਾ ਵਧੀਆ ਈ।
ਤੈਨੂੰ ਤੇ ਹਰ ਕੋਈ ਮਹਿੰਗਾ ਲੱਗਦਾ ਭਰਾਵਾ।
ਚੱਲ ਕੋਈ ਗੱਲ ਨਹੀਂ, ਚਾਰ ਸੌ ਸੱਤਰ ਰੁਪਈਆਂ ਦਾ ਸੂਟ ਹੈ ਭੈਣ ਮੇਰੀਏ। ਜਿਹੜੀ ਵੀਡੀਓ ਵੇਖਣ ਡਈ ਹੈ ਨਾ, ਉਹਨੂੰ ਪਹਿਲੀ ਬੇਨਤੀ ਹੈ ਕਿ ਵੀਡੀਓ ਵੇਖਦਿਆਂ ਸਾਰ ਸ਼ੇਅਰ ਕਰਕੇ ਆਏ। ਜੇ ਤੂੰ ਨਹੀਂ ਲੈਣਾ ਤਾਂ ਕੋਈ ਹੋਰ ਵੀ ਤੇ ਵੀਰ ਭੈਣ ਸਾਡਾ ਵੇਖ ਹੀ ਸਕਦਾ, ਲੈ ਵੀ ਸਕਦਾ, ਕਿਉਂ ਜੀ ਆਰਡਰ ਵੀ ਕਰ ਸਕਦਾ।
ਹਾਂ ਜ਼ਰੂਰ।
ਸਕਰੀਨ ਤੇ ਨੰਬਰ ਆਉਣ ਡਿਆ ਵਾ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਆਪਾਂ ਬੈਠੇ ਆ G K fashion hub ਤੇ।
hub ਤੇ G K fashion hub, railway road ਅੱਡਾ ਜੈਂਤੀਪੁਰ।
ਕਿੱਥੇ ਆ ਭਲਾ fashion hub ਤੇ?
ਮੰਦਿਰ ਦੇ ਬਿਲਕੁਲ ਸਾਹਮਣੇ।
ਸਾਹਮਣੇ। ਹੁਣ ਐਡਰੈਸ ਤੁਹਾਨੂੰ ਬੋਲਤਾ ਤੇ ਬਾਰ-ਬਾਰ ਨਹੀਂ ਬੋਲਣਾ, ਰਿਪੀਟ ਕਰਕੇ ਪਛਾਣ ਕਰਕੇ ਵੀਡੀਓ ਵੇਖ ਲਿਓ।
ਹਾਂ, ਇੱਕ ਚੀਜ਼ ਹੋਰ ਵੀ ਦੇਣੀ ਆ। ਆ ਹੈਗਾ ਵਾ ਮੈਚਿੰਗ ਸੂਟ।
ਉਹ ਕੀ? ਹਾਂਜੀ,
ਕਈਆਂ ਮੇਰੀਆਂ ਭੈਣਾਂ ਮਾਵਾਂ ਕਹਿੰਦੀਆਂ ਸਾਨੂੰ ਆਲ ਓਵਰ ਚਾਹੀਦਾ ਵਾ।
ਆਲ ਓਵਰ ਚਾਹੀਦਾ।
ਆ ਲੋ ਚੱਕੋ ਆਲ ਓਵਰ,
ਲਓ ਵੀ ਆਲ ਓਵਰ ਵੀ ਹੈਗਾ। ਉਹ ਕਮਾਲ ਕਰਤੀ ਤੂੰ ਤੇ, ਧੋਤੀ ਫਾੜ ਕੇ ਰੁਮਾਲ ਕਰਤੀ।
ਚੱਕੋ ਜੀ ਆਲ ਓਵਰ ਸੂਟ।
ਕਿਆ ਬਾਤ ਹੈ। ਹੈਂ, ਆਲ ਓਵਰ ਸੂਟ, ਆਲ ਓਵਰ ਕਵਰ।
ਆਲ ਓਵਰ ਸੂਟ ਦਵਾਂਗੇ, ਨਾਲ ਕਾਟਨ ਪ੍ਰਿੰਟ ਦੁਪੱਟਾ ਦਵਾਂਗੇ।
ਓਏ ਹੋਏ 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 ਹੋਏ, ਕਿਆ ਬਾਤ ਆ।
ਵੇਖੋ ਵੇਖੋ ਜੀ,
ਲੈ ਵੀ ਮੁੰਡਿਆ, ਕਰੋ ਵੀ ਚੈੱਕ। ਹੂੰ, ਕਲਰ ਕਲਰ ਵੀ ਹੈਗੇ ਜੀ।
ਤਿੰਨ ਕਲਰ ਵੀ ਹੈਗੇ ਅਵੇਲੇਬਲ।
ਲਓ ਜੀ, ਕਲਰ ਵਿੱਚ ਵੀ ਬੜੇ ਸੋਹਣੇ ਤੇ ਬੜੇ ਪਿਆਰੇ, ਲਿਸ਼ਕਾਂ ਮਾਰਨ ਡਏ ਨੇ ਜਿੱਦਾਂ ਤਾਰੇ ਹੈ ਜੀ।
ਹੂੰ, ਸੇਮ ਚਾਰ ਸੌ ਸੱਤਰ ਰੁਪਏ,
ਇਹਦਾ ਰੇਟ ਕੀ ਹੈ? ਇਹ ਵੀ ਉਹਨੇ ਦਾ ਚਾਰ ਸੌ ਸੱਤਰ। ਲੈ ਗੱਲ ਹੀ ਕੋਈ ਨਹੀਂ ਫੇਰ ਤੇ, ਸੇਮ ਰੇਟ ਤੇ ਦੋ ਸੂਟ ਖੜ ਸਕਦੇ ਤੁਸੀਂ। ਇੰਨੇ ਦਾ ਤੇ ਕੁੜਤਾ ਪਜਾਮਾ ਵੀ ਨਹੀਂ ਆਉਂਦਾ। ਤੇ ਆਉਂਦਾ ਕੁੜਤਾ ਪਜਾਮਾ ਵੀ ਢਾਈ ਸੌ ਦਾ।
ਉਹ ਵੀ ਦੇ ਦਿਆਂਗੇ ਢਾਈ ਸੌ ਤੋਂ। ਹਾਂ,
ਉਹ ਲੈ ਕਮਾਲ ਹੋ ਗਈ, ਢਾਈ ਸੌ ਦਾ ਕੁੜਤਾ ਪਜਾਮਾ ਯਾਰ, ਹਾਂ ਢਾਈ ਸੌ ਦਾ ਕੁੜਤਾ ਪਜਾਮਾ, ਦਿਲ ਖੁਸ਼ ਕਰਦਾ ਹੈ।
ਸਟਾਰਟਿੰਗ ਹੈ, ਉਹ ਵੀ ਵਧੀਆ ਲੀਚੀ ਬੀਜੀ ਦਾ।
ਲੀਜੀ ਬੀਜੀ ਦਾ, ਕਿਆ ਬਾਤਾਂ ਕਿਆ ਬਾਤਾਂ।
ਹਾਂ
ਮੁੰਡਿਆਂ ਨੇ ਹੁਣ ਕਰਾਤੀ ਜੇ ਪੂਰੀ ਅੱਤ। ਚਾਰ ਸੌ ਸੱਤਰ ਦਾ ਸੂਟ ਭੈਣ, ਚਾਰ ਸੌ ਸੱਤਰ ਕੀ ਹੁੰਦੇ ਨੇ? ਸਤਰਾਂ ਸਤਰਾਂ ਦੇ ਗੋਲਗੱਪੇ ਖਾ ਜਾਂਦੀਆਂ, ਚਾਰ ਸੌ ਸੱਤਰ ਦਾ ਸੂਟ ਲੈ ਸਕਦੀਆਂ ਨੇ।
ਬਿਲਕੁਲ ਬਿਲਕੁਲ ਵੀਰੇ।
ਕਿਉਂ ਜੀ? ਕਰੋ ਫਿਰ ਆਰਡਰ ਸਕਰੀਨ ਤੇ, ਨਹੀਂ ਤੇ ਵਿਜ਼ਿਟ ਕਰ ਲਓ ਸ਼ਾਪ ਤੇ, G K Fashion Hub, ਅੱਡਾ ਜੈਂਤੀਪੁਰ।
ਜੈਂਤੀਪੁਰ।
ਆ ਭਾਈ ਕੀ ਕਲੋਲ ਜੀ ਕਰਤੀ, ਚਾਰ ਸੌ ਸੱਤਰ ਚਾਰ ਸੌ ਸੱਤਰ।
ਹਾਂ,
ਯਾਰ ਕੋਈ ਚੀਜ਼ ਦਿਖਾ, ਪਤਾ ਲੱਗੇ। ਹਰ ਵਾਰੀ ਅਸੀਂ ਥੱਲਿਓਂ ਸ਼ੁਰੂ ਹੁੰਨੇ, ਥੱਲੇ ਹੀ ਰਹਿ ਜਾਂਦੇ। ਘੈਂਟ ਜੀ ਚੀਜ਼ ਵਿਖਾ ਤੇ ਤਾਰਿਆਂ ਵਾਲੇ ਕੰਮ, ਚੰਨ ਸਿਤਾਰੇ, ਮਤਲਬ ਮਹਿੰਗੀਆਂ ਜਿਹੀਆਂ ਚੀਜ਼ਾਂ ਵਿਖਾ ਨਾ ਯਾਰ, ਕੋਈ ਵਧੀਆ ਜੀ ਚੀਜ਼ ਵਿਖਾ।
ਮਹਿੰਗੀ ਵਿਖਾਉਣੀ ਆ।
ਨਹੀਂ ਹੋਰ ਕੀ ਵਿਖਾਉਣਾ?
ਹਾਂ,
ਆ ਗਈ, ਚਲ ਆਹ ਵਿਖਾ ਪਹਿਲਾਂ।
ਸੂਟ ਸੂਟ ਹੀ ਆ, ਹੋਰ ਕੀ ਆ?
ਆ ਸੂਟ ਆ, ਉਹ ਇਹਦੇ ਮੋਰ ਪੰਖ ਲੱਗਣ ਡਿਆ ਵਾ।
ਤੇ ਮੋਰ ਪੰਖ ਦਾ ਰੰਗੀਆ ਵੀਰੇ, ਨਾਲ ਆਰੀ ਵਰਕ।
ਓਏ ਮੋਰ ਪੰਖ, ਰੰਗ ਵੀ ਮੋਰ ਪੰਖ ਵਾਲਾ,
ਹਾਂ, ਨਾਲ ਆਰੀ ਵਰਕ ਹੈ ਵੀਰੇ।
ਆਰੀ ਵਰਕ।
ਕੱਪੜਾ ਚੈੱਕ ਕਰ,
ਕਿਆ ਬਾਤ ਹੈ ਓਏ। ਆ ਬਹੁਤ ਬਹੁਤ ਵਧੀਆ ਸੂਟ। ਆ ਕੀ ਚੀਜ਼ ਆ? ਆ ਬਾਜ ਪਾਵਾਂ ਵਾ ਇਹ ਇੱਕ ਬੰਨੇ ਵੱਖੀ ਚ ਕੋਈ ਕੱਢੀਆਂ ਇਹਨਾਂ ਨੇ।
ਬਾਵਾਂ ਵੀਰੇ, ਬਾਵਾਂ। ਹਾਂ, ਬਾਜੂ ਇਹ ਵੀਰੇ ਇੱਥੇ ਕੱਢੀ ਆ।
ਲੈ ਵੀ ਸੂਟ ਬਹੁਤ ਸੋਹਣਾ ਜੇ, ਆਹ ਡਿਜ਼ਾਈਨ ਵੀ ਬੜਾ ਸੋਹਣਾ ਤੇ ਵਰਕ ਵੀ ਬੜਾ ਪਿਆਰਾ ਜੇ। ਹੈ ਜੀ, ਆ ਸਲਵਾਰ ਆ।
ਦੇਖੋ, ਪਲੇਨ ਸਲਵਾਰ ਆਉਣੀ ਆ। ਹਾਂ, ਨਾਲ ਦੁਪੱਟਾ ਚੈੱਕ ਕਰ ਮਸ਼ਲੀਨ ਦਾ, ਘੈਂਟ ਕਾਟਨ ਦਾ ਸੂਟ, ਕਾਟਨ ਦਾ ਦੁਪੱਟਾ, ਵਧੀਆ ਚੀਜ਼, ਮਲੈਮੋ ਮਲੈਮ ਕੰਮ।
ਓਏ ਹੋਏ, ਮਸ਼ਲੀਨ ਦਾ, ਕਿਆ ਬਾਤ ਹੈ।
ਚੈੱਕ ਕਰੋ ਕਲਰ,
ਦੋਵੇਂ ਘੈਂਟ ਨੇ। ਓਏ ਹੋਏ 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 ਹੋਏ, ਉਹ ਰੰਗ ਓਏ ਬਾਬਾ, ਓਏ ਕੁੱਤੋਂ ਡਿੱਗਾ ਈ ਓਏ ਭੰਡਾ।
ਵੇਖੋ ਵੇਖੋ। ਉਹ ਵੀਰੇ ਉੱਤੇ ਲਵਾਇਆ ਕੁਛ, ਆਟੋਮੈਟਿਕ ਸਿਸਟਮ ਲਵਾਇਆ ਵੀਰੇ, ਆਪੇ ਡਿੱਗਦੇ।
ਕਿਆ ਬਾਤ, ਕਿਆ ਬਾਤ ਹੈ। ਇਹ ਆਪੇ ਡਿੱਗੀ ਜਾਂਦੇ ਜਦੋਂ ਬੰਦਾ ਨੂੰ।
ਹਾਂ, ਤੂੰ ਆਵਾਜ਼ ਦੇ ਉੱਤੋਂ ਸੂਟ ਆਊਗਾ।
ਯਾਰ ਬੜੇ ਸਿਆਣੇ, ਬੜੇ ਸਿਆਣੇ ਯਾਰ।
ਹਾਂ, ਇਹ ਪੜ੍ਹਾਈ ਕਰਵਾਈ ਵੀਰੇ, ਕਲਾਸਾਂ ਲਵਾਈਆਂ ਇਹਨਾਂ ਨੂੰ, ਇਹ ਦਸਵੀਂ ਪਾਸ ਆ।
ਇਹ ਪੜ੍ਹਾਈ ਵੀ ਕਰਕੇ ਆਉਂਦੇ ਆ ਯਾਰ। ਦਸਵੀਂ ਪਾਸ ਆ।
ਹਾਂ,
ਉਹ ਯਾਰ ਕੋਈ ਬੀਏ ਵਾਲਾ ਵਿਖਾ ਫਿਰ, ਇਹ ਦਸਵੀਂ ਤੱਕ ਠੀਕ ਹੀ ਆ।
ਹੈਂ, ਕੋਈ ਗੱਲ ਨੀ, ਪੀ ਐਚ ਡੀ ਵਾਲਾ ਵਿਖਾਉਂਦੇ ਆ।
ਪੀ ਐਚ ਡੀ ਵਾਲਾ ਵੀ ਹੈਗਾ।
ਹਾਂ, ਉਹ ਵੀ ਹੈਗਾ,
ਪਹਿਲਾਂ ਮੈਨੂੰ ਦੱਸ ਇਹਦਾ ਰੇਟ ਰੂਟ ਕੀ ਲੈਨੇ ਆਪਾਂ?
ਬਿਲਕੁਲ ਜਾਇਜ਼, ਠੰਡਾ।
ਓਏ ਠੰਡਾ ਹੀ?
ਹਾਂ, ਠੰਡ ਪਾ।
ਗਰਮੀ ਇੰਨੀ, ਸੂਟ ਰੰਗ ਠੰਡਾ, ਇੱਕ ਚੱਕਰ ਸਮਝ।
ਮੇਰੇ ਨਿੰਬੂ ਪਾਣੀ ਪਿਆ ਕੇ ਠੰਡ ਪਾ ਦੇਣੀ ਆਪਾਂ।
ਓਏ ਕੀ ਬਾਤ ਆ। ਕੀ ਰੇਟ ਹੈ ਫਿਰ ਇਹਦਾ ਦੱਸ ਦੇ ਯਾਰ, ਐਵੇਂ ਹੀ ਗੁੱਸਾ ਹੀ ਕਰ ਗਿਆ ਤੂੰ। ਇਹ ਦਸਵੀਂ ਵਾਲਾ ਕਿ ਪਲੱਸ ਟੂ ਵਾਲਾ ਵਾ?
ਇਹ ਦਸਵੀਂ ਪਾਸ ਆ ਵੀਰੇ।
ਅੱਛਾ, ਦਸਵੀਂ ਪਾਸ ਹੈ, ਅੱਗੇ ਅੱਗੇ ਪੜਾਉਣਾ ਇਹਨੂੰ ਹਜੇ।
ਹਾਂ, ਅੱਗੇ ਪਾਉਣੇ ਇਹਨੂੰ।
ਅੱਗੇ ਆ ਜਿਹੜਾ ਰਿਜ਼ਲਟ ਆਏ ਨੇ, ਅਗਲੇ ਅਗਲੀ ਕਲਾਸ ਚ ਇਹਨੂੰ ਨਵਾਂ ਪਾਵਾਂਗੇ, ਫਿਰ ਵਾਜੂਗਾ, ਮਹਿੰਗਾ ਹੋ ਜਾਊਗਾ।
ਹਾਂ,
ਕਿੰਨੇ ਦਾ ਹੁਣ?
ਮਹਿੰਗਾ ਕਿਉਂ ਕਰ ਦਾਂਗੇ, ਉਹ ਸਸਤਾ ਕਰ ਦਾਂਗੇ। ਹਾਂ
ਅੱਛਾ, ਪਲੱਸ ਟੂ ਕਰਕੇ ਹੋਰ ਪਲੱਸ ਸਸਤਾ ਹੋ ਜਾਊਗਾ।
ਹਾਂ, ਚੀਜ਼ ਵਧੀਆ ਕਰ ਦਾਂਗੇ ਨਾ, ਹੋਰ ਵਧੀਆ ਕਰ ਦਾਂਗੇ,
ਚੀਜ਼ ਵਧੀਆ ਕਰ ਦਾਂਗੇ, ਚਾਟ ਭੰਡਾਰ ਕਰ ਦਾਂਗੇ।
ਹਾਂ ਕਰ ਦਾਂਗੇ।
ਚੱਲ ਫਿਰ ਦੱਸ ਫਿਰ ਕਿੰਨੇ ਦਾ ਹੀ ਆ?
ਇਹ ਅੱਜ ਦੀ ਆਫਰ ਹੈਗੀ ਆ ਜੀ ਮੇਰੀਆਂ ਭੈਣਾਂ ਵਾਸਤੇ, ਸਪੈਸ਼ਲ ਸੂਟ ਬਣਵਾਇਆ ਵਾ ਤੇ ਆਫਰ ਪ੍ਰਾਈਸ ਹੈਗਾ ਇਹਦਾ ਸਿਰਫ ਜੀ, ਦੱਸਿਆ ਨੀ ਮੈਂ ਜਿਹਦੇ,
ਹੈਂ, ਕਿੰਨਾ? ਕਿਉਂ ਨੀ ਦੱਸਿਆ? ਦੱਸ ਨਾ, ਉਹਦੇ ਉਹ ਡਿੱਕਣ ਦੇ ਯਾਰ।
ਛੇ ਸੌ ਸੱਤਰ ਰੁਪਏ ਜੀ।
ਛੇ ਸੌ ਸੱਤਰ ਰੁਪਏ।
ਹਾਂ
ਉਹ ਪਹਿਲਾ ਚਾਰ ਸੌ ਸੱਤਰ, ਦੂਜਾ ਛੇ ਸੌ ਸੱਤਰ, ਯਾਰ ਬੜੇ ਸੱਤਰ ਸੱਤਰ ਇਕੱਠੇ ਕੀਤੇ ਸੀ।
ਹਾਂ, ਸੱਤਰ ਨਾਲ ਪਿਆਰ ਹੀ ਬੜਾ ਵੀਰ।
ਉਹ ਸੱਤਰ, ਕਿਆ ਬਾਤ ਆ।
ਹਾਂ
ਆਪੇ ਬਜ਼ੁਰਗਾਂ ਨੂੰ ਸੱਤਰਾਂ ਵਾਲੇ ਬਜ਼ੁਰਗਾਂ ਨਾਲ ਪਿਆਰ ਕਰਦਾ ਤੂੰ ਲੱਗਦਾ।
ਬਸ ਕਰੋ, ਕੱਪੜੇ 'ਚ ਹੀ ਵੜ ਜਾਣਾ ਸੀ ਭਰਾਵਾ, ਛੱਡ ਦੇ ਹੁਣ।
ਉਹ ਗੁਰੂਆ ਸੋਹਣਾ ਬੜਾ ਈ ਉਹ, ਤੂੰ ਇੱਕ ਮੇਰੇ ਸੂਟ ਮੇਰੇ ਲਈ ਕੱਢ, ਉਹ ਮੇਰੇ ਲਈ ਕੱਢ ਇੱਕ, ਮੈਡਮ ਨੂੰ ਸਵਾਉਨੇ ਆ।
ਤੇਰਾ ਹੀ ਸੀ ਦੀਏ। ਨਹੀਂ ਤੈਨੂੰ ਪਾਉਣਾ ਯਾਰ,
ਉਹ ਮੈਨੂੰ ਨਹੀਂ ਪਾਉਣਾ ਯਾਰ, ਮੇਰੇ ਸਾਲੇ ਦਾ ਵਿਆਹ ਵਾ, ਮੈਂ ਉੱਥੇ ਪਾਉਣਾ ਮੈਡਮ ਨੂੰ।
ਅਗਲੀ ਵੀਡੀਓ ਜਿਹੜਾ ਸੂਟ ਪਾ ਕੇ।
ਹੈਂ,
ਹਾਂ, ਕਪਿਲ ਸ਼ਰਮਾ ਸ਼ੋਅ ਵਾਂਗੂ।
ਤੇਰਾ ਇਰਾਦਾ ਵਾ ਕਪਿਲ ਸ਼ਰਮਾ ਸ਼ੋਅ ਇੱਥੇ ਸਾਰਾ ਆ ਜੇ।
ਹਾਂ,
ਉਹ ਆਰਟਿਸਟ ਬੜੇ ਮਹਿੰਗੇ ਉਹਨਾਂ ਦੇ ਭਰਾਵਾ, ਕੋ ਰੇਟ ਹੀ ਪੈ ਜਾਂਦਾ।
ਨਹੀਂ ਆਪਾਂ ਅਫੋਰਡ ਨਹੀਂ ਕਰ ਸਕਦੇ, ਇਸ ਕਰਕੇ ਤੈਨੂੰ ਕਹਿਣ ਡਏ ਆ।
ਚਲੋ ਵੀ ਪੰਜ ਸੌ,
ਛੇ ਸੌ ਸੱਤਰ ਰੁਪਏ।
ਅੱਛਾ ਉਹ ਗਲਤੀ ਹੋ ਗਈ ਮੇਰੇ ਕੋਲ, ਛੇ ਸੌ ਸੱਤਰ ਰੁਪਏ ਯਾਰ, ਦਸਵੀਂ ਪਾਸ।
ਹਾਂ
ਹੁਣ ਆਪਾਂ ਦਿਖਾਉਂਦੇ ਤੁਹਾਨੂੰ ਬੀਏ ਵਾਲਾ, ਫਿਰ ਦਿਖਾਵਾਂਗੇ ਪੀਐਚਡੀ ਵਾਲਾ।
ਹਾਂ,
ਹੌਲੀ ਹੌਲੀ ਕਲਾਸਾਂ ਵਧੀ ਜਾਣੀਆਂ ਜੇ ਰਿਜ਼ਲਟ ਆਇਆ ਵਾ।
ਬਿਲਕੁਲ ਜੀ।
ਤੇ ਛੇ ਸੌ ਸੱਤਰ ਰੁਪਏ।
ਸੱਤਰ ਰੁਪਏ।
ਉਹ ਯਾਰ ਗੱਲ ਹੋ ਗਈ ਪੰਜ ਸੌ, ਛੇ ਸੌ ਸੱਤਰ, ਦਸਵੀਂ ਪਾਸ, ਬਾਰ੍ਹਵੀਂ ਪਾਸ ਵੀ ਹੋ ਗਏ। ਉਹ ਨਿਆਣਿਆਂ ਦੇ ਰਿਜ਼ਲਟ ਰਿਜ਼ਲਟ ਆਏ ਆ, ਛੁੱਟੀਆਂ ਪੈ ਗਈਆਂ ਤੇ ਮੇਰੀਆਂ ਭੈਣਾਂ ਨੇ ਤੇ ਯਾਰ ਪੇਕਿਆਂ ਨੂੰ ਜਾਣਾ ਹਨਾ, ਤੇ ਨਾਲੇ ਪੇਕਿਆਂ 'ਚ ਕਿਸੇ ਵੇਲੇ ਕੋਈ ਪ੍ਰੋਗਰਾਮ ਵੀ ਹੁੰਦਾ ਚੰਗਾ ਤਗੜਾ ਹਨਾ।
ਕਿਉਂਕਿ ਮਾਸਟਰ ਡਿਗਰੀ ਕਰਾਉਣੀ ਆ।
ਉਹ ਨਹੀਂ ਪ੍ਰੋਗਰਾਮ ਚੰਗਾ ਆ ਜਾਂਦਾ ਤੇ ਫਿਰ ਸਾਨੂੰ ਕੋਈ ਸੂਟ ਵਿਖਾ ਕੋਈ ਮਾਸਟਰ ਡਿਗਰੀ ਵਾਲਾ, ਮਾਸਟਰ ਡਿਗਰੀ ਵਾਲਾ ਨਜ਼ਾਰੇ ਵੱਜਣ ਤੇ ਨਾਲੇ ਪਾਰਟੀ ਵੀਅਰ ਦਾ ਪਾਰਟੀ ਵੀਅਰ ਤੇ ਸੂਟ ਸੋਹਣੇ ਦਾ ਸੋਹਣਾ, ਠੰਡੇ ਦਾ ਠੰਡਾ, ਗਰਮੀਆਂ 'ਚ ਵੀ ਪੈ ਜੇ।
ਹਾਂ, ਅੱਛਾ, ਉਹ ਵੀ ਵਿਖਾ ਦਿੰਨੇ ਆ।
ਹੈ
ਆਲਾ ਚੱਕ ਵੀਰ,
ਚੱਕ ਲਿਆ ਹੌਲਾ ਹੀ ਹੋਵੇ ਯਾਰ, ਤੂੰ ਤੇ ਖੋਲ, ਤੂੰ ਤੇ ਖੋਲ ਲਿਆ ਫੇਰ ਯਾਰ।
ਦੇ ਦੇ ਫਿਰ, ਖੋਲ ਕੇ ਵਿਖਾਉਨੇ ਆ।
ਅੱਛਾ, ਓ ਹੋ ਹੋ, ਖੋਲ ਕੇ ਵਿਖਾਵਾਂਗੇ ਯਾਰ।
ਮੈਂ ਖੋਲ ਕੇ ਵਿਖਾਊਂਗਾ ਨਾ। ਹਾਂ ਆ ਕਰੋ ਚੈੱਕ, ਫੋਟੋ ਵਾਲੇ ਸੂਟ, ਘੈਂਟ ਘੈਂਟ ਪਾਰਟੀ ਵੇਅਰ ਆਈਟਮ ਸਪੈਸ਼ਲ ਤਿਆਰ ਕਰਵਾਈ ਆ ਜੀ।
ਫੋਟੋ ਵਾਲੇ ਸੂਟ, ਫੋਟੋ ਵਾਲੇ ਸੂਟ ਲੈ ਕੇ ਆ ਗਿਆ ਮੁੰਡਾ ਹੁਣ। ਕੀ ਬਾਤ ਹੈ।
ਜੇ ਰੂਹ ਨਾ ਖੁਸ਼ ਹੋ ਜੀ ਤੇ ਫੇਰ ਆਖਿਓ ਜੀ। ਆ ਲੋ,
ਓਏ ਹੋਏ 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 ਹੋਏ, ਆਹ ਕਲਾਤੀਆਂ ਭੁੱਖਾਂ, ਹੋਏ ਹੋਏ ਹੋਏ, ਕਿਆ ਬਾਤ ਆ।
ਆ ਲੈ ਚੱਕ, ਮੈਂ ਆ ਗਿਆ।
ਇਹ ਪੀ ਐਚ ਡੀ ਵਾਲਾ ਵਾ ਕਿ ਮਾਸਟਰ ਡਿਗਰੀ ਵਾਲਾ?
ਇਹ ਮਾਸਟਰ ਡਿਗਰੀ, ਇਹ ਪੀ ਐਚ ਡੀ ਵੀ ਚੱਲ ਜਾਣਾ।
ਅੱਛਾ, ਇਹ ਮਾਸਟਰ ਡਿਗਰੀ ਵਾਲਾ, ਪੀ ਐਚ ਡੀ ਵੀ ਚੱਲ ਜਾਣਾ।
ਹਾਂ, ਕਿਉਂਕਿ ਪੀ ਐਚ ਡੀ ਕਰਦਾ ਪਿਆ ਏ।
ਲੈ ਵੀ ਰੰਗ ਬੜਾ ਸੋਹਣਾ, ਡਿਜ਼ਾਈਨ ਬੜਾ ਸੋਹਣਾ ਹੈ। ਅੱਛਾ, ਅੱਗੇ ਪੜਨ ਡਿਆ ਜੇ, ਵੱਡਾ ਹੋਣਾ ਜੇ, ਧਿਆਨ ਨਾਲ ਦਿਓ, ਟੈਨਸ਼ਨ ਨਹੀਂ ਹੈਗੀ।
ਹਾਂ
ਆਹ ਡਿਜ਼ਾਈਨ, ਆਹ ਕੀ ਚੀਜ਼ ਹੈ ਭਾਜੀ?
ਇਹ ਵੀਰੇ, ਵਰਕ ਕਰਾਇਆ ਸਪੈਸ਼ਲ, ਪਲੇਨ ਸਲਵਾਰ ਹੋਣੀ ਵੇਖੋ।
ਇਹਨੂੰ ਕੀ ਕਹਿੰਦੇ ਆ? ਪਲੇਨ ਸਲਵਾਰ।
ਹਾਂ,
ਤੇ ਇਹ ਕਿਹੜਾ ਵਰਕ ਆ? ਮੋਤੀ ਵਰਕ।
ਹੂੰ ਆਰੀ ਵਰਕ ਹੋਇਆ ਨਾਲ ਸੀਕੁਐਂਸ ਵਰਕ ਹੋਇਆ ਵੀਰੇ।
ਓਏ ਆਰੀ ਵਰਕ, ਸੀਕੁਐਂਸ ਵਰਕ, ਪਲੇਨ ਪਲੇਨ ਸਲਵਾਰ, ਪਿਓਰ ਦਾ ਦੁਪੱਟਾ, ਪਿਓਰ ਦਾ।
ਵੇਖੋ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਪਿਓਰ ਵੀਰੇ।
ਹਾਂ, ਪਿਓਰ ਪਿਓਰ ਤੇ ਗੁਰੂ ਅੱਜ ਕੱਲ ਕੋਈ ਹੈ ਨਹੀਂ, ਹਰ ਚੀਜ਼ ਚ ਮਿਲਾਵਟ ਆ, ਐਵੇਂ ਕਰਨ ਡਿਆ ਤੂੰ।
ਹਾਂ, ਡਿਜ਼ਾਈਨ ਚੈੱਕ ਕਰ, ਸਾਡੇ ਕੋਲ ਪਿਓਰ ਮਿਲਦਾ ਨਾ।
ਅੱਛਾ, ਤੇ ਜੇ ਕੋਈ ਚੈੱਕ ਕਰਨਾ ਜੇ ਕਿੱਦਾਂ ਕਰਾਂਗੇ?
ਹਾਂ, ਲਾ ਥੋਕ ਇਹਨੂੰ, ਕਰ ਗਿੱਲਾ।
ਹਾਂ ਹਾਂ,
ਹਾਂ, ਪਾ ਮੂੰਹ ਚ।
ਉਹ ਨਹੀਂ ਉਹ ਨਹੀਂ, ਹੱਦ ਹੋ ਗਈ, ਤੂੰ ਪੁੱਠੇ ਕੰਮ ਕਰਾਉਣ ਡਿਆ ਇਹੋ ਜਿਹੇ ਕੰਮ।
ਹਾਂ, ਕੀ ਨਹੀਂ? ਹੈਂ।
ਮੈਂ ਨਿੱਕਾ ਜਿਹਾ ਨਿਆਣਾ ਗੂਠਾ ਮੂੰਹ ਚ ਪਾਉਣਾ ਮੈਂ।
ਨਹੀਂ ਵੀਰੇ, ਏਦਾਂ ਕਰੀਦਾ, ਐ ਬੀਬੀਆਂ ਕਰਦੀਆਂ ਹੁੰਦੀਆਂ ਚੈੱਕ, ਐ ਕਰਕੇ ਬੀਬੀਆਂ ਚੈੱਕ ਕਰਦੀਆਂ ਹੁੰਦੀਆਂ।
ਆਏ ਹੋਏ, ਉਹ ਬੀਬੀ ਨਾਲ ਸਾਨੂੰ ਬੀਬੀ ਅਗਲੀ ਵਾਰੀ ਨਾਲ ਲਿਆਉਣੀ ਪੈਣੀ ਹੈ, ਨਹੀਂ ਐ ਕਿਉਂ ਵਾਲੀ।
ਵੱਟ ਪੈਂਦਾ, ਵੱਟ ਪੈਂਦਾ। ਆ ਵੇਲਾ, ਆ ਵੇਲਾ, ਵੱਟ ਪੈਂਦਾ ਨਾ, ਵੱਟ ਪੈਂਦਾ।
ਓਏ ਹੋਏ, ਅੱਛਾ ਵੱਟ ਪੈਂਦਾ ਫਿਰ।
ਹਾਂ,
ਇਹ ਜੀ ਪਿਓਰ ਦਾ ਦੁਪੱਟਾ ਜੇ, ਸ਼ੱਕ ਵਾਲੀ ਕੋਈ ਗੱਲ ਨਹੀਂ, ਪੂਰਾ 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 ਮਾਸਟਰਪੀਸ ਕਲਰ।
ਆ ਲੋ ਕਲਰ ਚੈੱਕ ਕਰੋ ਜੀ, ਇਹ ਚ ਕਿੰਨੇ ਕਿੰਨੇ ਪਿਆਰੇ ਆ।
ਓ ਹੋ ਹੋ ਹੋ,
ਆ ਲੋ ਚੱਕੋ ਜੀ ਫਰੋਜੀ ਕਲਰ, ਆ ਲੋ ਪਿੰਕ ਕਲਰ।
ਹੋਰ ਭੰਡਾ ਇਹ ਤੇ ਗੱਲ ਦੱਸ ਮੇਰਾ ਭਰਾ ਬਣ ਕੇ, ਚਾਰ ਪੰਜ ਕਲਰ ਆ, ਤੇ ਜੇ ਮੰਨ ਲਾ ਸਾਨੂੰ ਡਿਜ਼ਾਈਨ ਚੇਂਜ ਕਰਨਾ ਹੋਵੇ ਸੇਮ ਰੇਟ ਤੇ ਹੀ, ਹੋਰ ਇਹ ਚ ਕੀ ਆ?
ਡਿਜ਼ਾਈਨ ਵੀ ਹੈਗੇ ਆ।
ਅੱਛਾ, ਹੋਰ ਵੀ ਹੈਗੇ ਆ, ਉਹ ਫਿਰ ਕਿੱਦਾਂ?
ਹਾਂਜੀ, ਹੋਰ ਵੀ ਹੈਗੇ ਆ।
ਸੱਚ ਹੈਗੇ ਆ,
ਸ਼ਾਪ ਤੇ ਵਿਜ਼ਿਟ ਕਰੋ, ਉਦੋਂ ਦਿਖਾਵਾਂਗੇ, ਕਿਉਂਕਿ ਸਾਰਾ ਕੁਝ ਥੋੜੀ ਵੀਡੀਓ 'ਚ ਦਿਖਾ ਸਕਦੇ ਆ ਅਸੀਂ।
ਸ਼ਾਪ ਤੇ ਵਿਜ਼ਿਟ ਕਰੋ।
ਇਦਾਂ ਦੇ ਇੱਕ ਆਰਟੀਕਲ ਤੇ ਹੀ ਆਪਾਂ ਵੀਡੀਓ ਬਣਾ ਲਾਂਗੇ।
ਹਾਂ ਬਈ, ਸ਼ਾਪ ਤੇ ਵਿਜ਼ਿਟ ਕਰੋ, ਡਿਜ਼ਾਈਨ ਇਹਦੇ ਚ ਹੋਰ ਵੀ ਹੈਗੇ ਨੇ, ਕਲਰ ਚਾਰ ਨੇ, ਡਿਜ਼ਾਈਨ ਡਿਜ਼ਾਈਨ ਅਲੱਗ ਨੇ।
ਆ ਲੋ ਖੋਲ ਕੇ ਦਿਖਾਈ ਦਿੰਨੇ, ਇੱਕ ਇੱਕ ਡਿਜ਼ਾਈਨ ਹੈਗਾ ਵੀ ਆਪਣੇ ਕੋਲ ਹੋਰ।
ਆਹ ਦੇਖੋ ਇੱਕ ਡਿਜ਼ਾਈਨ, ਆਹ ਦੇਖੋ, ਪਹਿਲਾਂ ਤੁਹਾਨੂੰ ਫਸਟ ਕਾਪੀ ਦਿਖਾਤੀ ਹੈ।
ਆ ਲੋ,
ਓਏ ਨਹੀਂ, ਓਰੀਜਨਲ ਸੂਟ ਜੇ ਫਸਟ ਕਾਪੀ ਹੋ ਗਈ ਉਹ ਭਰਾ, ਫਸਟ ਕਾਪੀ ਲੈ।
ਉਹ ਭਰਾਵਾ ਓਰੀਜਨਲ ਸੂਟ ਆ, ਕਿਹੋ ਜਿਹੀਆਂ ਗੱਲਾਂ ਕਰਦਾ। ਬਸ ਕਾਪੀਆਂ ਲੋਕੀ ਕਰਦੇ, ਸਾਡੀਆਂ ਹੀ ਨਹੀਂ ਕਰਦੇ।
ਓਏ ਹੋਏ ਹੋਏ ਹੋਏ, ਕਾਪੀਆਂ ਨਹੀਂ
ਕਰ ਚੱਕ, ਉਹ ਸਿੱਧਾ ਕਰ ਅੱਗੇ ਯਾਰ, ਮਾੜਾ ਜਿਹਾ ਸੂਟ ਤੇ ਵਿਖਾ ਪੂਰਾ।
ਸੂਟ। ਆ ਲਓ ਜੀ, ਲਓ ਕਰੋ ਚੈੱਕ।
ਹਾਂ ਵੇ ਸੂਟ ਵੇਖੋ।
ਆਹ ਵੇਖੋ ਹੈਂ, ਆ ਜੇ ਨਾਲ ਬਾਟਮ, ਠੀਕ ਹੈ ਜੀ।
ਹੂੰ
ਤੇ ਆ ਆ ਗਿਆ ਜੀ ਫਿਰ ਤੇ ਦੁਪੱਟਾ।
ਇਹ ਹੈਗਾ ਦੂਸਰਾ ਡਿਜ਼ਾਈਨ, ਇੱਕ ਤੀਸਰਾ ਡਿਜ਼ਾਈਨ ਵੀ ਹੈਗਾ ਜੀ।
ਆ ਕਰੋ ਜੀ ਇਹਨੂੰ ਮਾੜਾ ਜਿਹਾ, ਆ ਦਿਖਾਇਓ।
ਵੇਖੋ, ਇਹ ਚ ਕਲਰ ਵੀ ਹੈਗੇ ਜੀ।
ਤੇ ਆਹ ਵੇਖੋ ਦੁਪੱਟਾ,
ਵੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਬਣੀਆਂ ਜੀ, ਵੇਖੋ
ਕਿਆ ਬਾਤ ਹੈ, ਕਿਆ ਡਿਜ਼ਾਈਨ ਕਿੰਨਾ ਸੋਹਣਾ, ਪ੍ਰਿੰਟ ਕਿੰਨਾ ਪਿਆਰਾ ਵਾ,
ਵੀਰੇ। ਸਪੈਸ਼ਲ ਕਰਵਾਇਆ, ਬਣਵਾਇਆ ਸੂਟ ਸਪੈਸ਼ਲ ਸਾਈ ਤੇ।
ਸਪੈਸ਼ਲ।
ਹਾਂ ਵੀਰੇ,
ਓਏ ਹੋਏ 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 ਯਾਰ, ਤੂੰ ਤਾਂ ਬੰਦਾ ਬੜਾ ਘਰਾਂਡਿਆ।
ਤੇ ਆਪਣਾ ਮਾਲ ਬਣਵਾਈਦਾ, ਇਹੋ ਜਿਹੀ ਕਿਹੜੀ ਗੱਲ ਆ, ਚੰਗੀ ਚੀਜ਼ ਬਣਾਵਾਂਗੇ।
ਅੱਛਾ ਮੈਨੂੰ ਇੱਕ ਗੱਲ ਦੱਸ, ਇਹ ਇਹ ਕਿੰਨੇ ਦਾ ਸੂਟ, ਕਿੰਨੇ ਦਾ ਵਾ? ਤੇ ਜੇ ਮੰਨ ਲਾ ਸੇਮ ਪ੍ਰਿੰਟ ਵੀ ਹੋ ਗਿਆ, ਡਿਜ਼ਾਈਨ ਵੀ ਵੱਖਰਾ ਹੋ ਗਿਆ, ਇਹ ਚਾਰ ਪੰਜ ਹੋਰ ਵੀ ਪ੍ਰਿੰਟ ਮਤਲਬ ਤਕਰੀਬਨ ਆ ਹੀ ਜਾਂਦੇ ਆ, ਕਲਰ ਹੈਗੇ ਆ ਹਨਾ।
ਕਲਰ, ਹਾਂ ਇਹ ਚ ਵੀ ਕਲਰ ਹੈਗੇ ਆ।
ਤੇ ਰੰਗ ਰੂਪ ਸਾਰਾ ਕੁਝ ਇਹਦਾ ਅਲੱਗ ਆ, ਸਾਰਾ ਕੁਝ ਅਲੱਗ ਆ, ਕੱਪੜਾ ਸੇਮ ਆ, ਡਿਜ਼ਾਈਨ ਸਾਰਾ ਕੁਝ ਅਲੱਗ ਆ ਹਨਾ।
ਹੂੰ ਅਲੱਗ ਆ।
ਤੇ ਇਹਦਾ ਰੇਟ ਵੀ ਅਲੱਗ ਤਾਂ ਨਹੀਂ ਹੋਊਗਾ?
ਨਹੀਂ ਵੀਰੇ, ਰੇਟ ਇੱਕੋ ਹੀ ਦਵਾਂਗੇ, ਇੱਕੋ ਰੇਟ ਦੇ।
ਦੋਨਾਂ ਦਾ ਹੀ? ਉਹ ਦੋਨਾਂ ਪੀਸਾਂ ਦਾ ਹੀ?
ਹਾਂ ਵੀਰੇ, ਇੱਕ ਹੋਰ ਹੈਗਾ ਡਿਜ਼ਾਈਨ,
ਅੱਛਾ, ਉਹਦਾ ਵੀ ਸੇਮ?
ਉਹ ਵੀ ਸੇਮ।
ਭਾਜੀ, ਉਹ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਸ਼ਾਪ ਤੇ ਹੁਣ, ਬਹੁਤ ਦੇਰ ਨਾ ਕਰੋ, ਗਰਮੀ ਲੰਘ ਜਾਣੀ ਜੇ ਹੈਂ। ਤੇ ਨਾਲੇ ਬੀਬੀਓ ਛੁੱਟੀਆਂ ਛੱਟੀਆਂ ਪੈਣ ਡੀਆਂ, ਤੁਸੀਂ ਪੇਕਿਆਂ ਨੂੰ ਨਹੀਂ ਜਾਣਾ ਹੈਂ? ਨਾਲੇ ਦਿਖਾਇਓ ਜਾ ਕੇ ਆਪਣੀਆਂ ਭੈਣਾਂ ਭਰਜਾਈਆਂ ਨੂੰ ਵੀ ਐਵੇਂ ਸੂਟ ਸਵਾ ਕੇ ਲਿਆਈ
ਮੈਂ ਮਾੜਾ ਕੈਮਰਾਮੈਨ ਨੂੰ ਕਹੂੰਗਾ ਵਰਕ ਦਿਖਾਓ ਮਾੜਾ ਜਿਹਾ ਲਾਗੋਂ, ਵੇਖੋ ਕਿੰਨੀ ਪਿਆਰੀ ਚੀਜ਼ ਆ।
ਵਰਕ ਆਲਰੇਡੀ। ਆਹਾ ਹਾ ਹਾ ਹਾ, ਵੇਖੋ ਜੀ, ਮੋਤੀ ਮੱਤੀ ਲਾਏ ਮੁੰਡੇ ਨੇ।
ਮੈਂ ਪੂਰਾ ਟੌਪ ਦਾ ਵਰਕ ਕਰਾਇਆ ਵੀਰੇ।
ਅੱਛਾ ਭਾਈ, ਇਹ ਤੇ ਹੋ ਗਿਆ ਸਾਡਾ ਸੂਟ, ਡਿਜ਼ਾਈਨ, ਵਰਕ ਸਾਰਾ ਕੁਝ ਹੋ ਗਿਆ।
ਹੂੰ
ਹੁਣ ਦੱਸ ਜਿਹੜੀ ਅਸਲੀ ਗੱਲਬਾਤ ਹੈ।
ਕਿੰਨੇ ਦਾ?
ਠੰਡ ਠੰਡ ਪਾ।
ਤੂੰ ਦੱਸ ਕਿੰਨੇ ਦਾ ਦੇ ਦਈਏ?
ਕਿੰਨਾ ਦੇਣਾ ਈ? ਹੋਣਾ ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਹੋਣਾ
ਹੈਂ, ਕਿਹੋ ਜਿਹੀਆਂ ਗੱਲਾਂ ਕਰਦਾ ਵੀਰ ਮੇਰਿਆ।
ਯਾਰ। ਫਿਰ ਹੋਰ ਇੰਨਾ ਸੋਹਣਾ ਸੂਟ, ਇੰਨਾ ਵਰਕ ਕੀਤਾ, ਦੋ ਹਜ਼ਾਰ ਦਾ ਤੇ ਜਾਇਜ਼ ਆ।
ਨਾ ਵੀਰੇ, ਮੈਂ ਨੀ ਦੇਣਾ ਦੋ ਹਜ਼ਾਰ ਦਾ।
ਕਿਉਂ ਨਹੀਂ ਦੇਣਾ ਤੈਨੂੰ? ਪੈਸੇ ਦੇਣੇ ਤੂੰ ਦੋ ਸੂਟ ਦੇ ਦੇਣਾ, ਦੱਸ ਦੇਣਾ ਨਹੀਂ ਊਂ ਹੀ ਕਰੀ ਜਾਣਾ ਤੂੰ, ਠੱਗਣਾ ਨਹੀਂਗਾ।
ਵੀਰੇ, ਮੈਂ ਠੱਗਣਾ ਥੋੜੀ ਆ, ਮੈਂ ਠੱਗਣਾ ਥੋੜੀ ਆ। ਹੋਲਸੇਲ ਦੀ ਦੁਕਾਨ ਤੇ ਆਇਆ ਵੀਰੇ।
ਅੱਛਾ, ਤੇ ਫਿਰ ਕੀ ਰੇਟ ਆ?
ਇਹਦਾ ਰੇਟ ਹੈਗਾ ਜੀ ਸਿਰਫ ਅੱਜ ਦਾ ਗਿਆਰਾਂ ਸੌ ਰੁਪਈਆ ਵੀਰੇ।
ਕੀ ਗਿਆਰਾਂ ਸੌ ਰੁਪਈਆ ਬਸ?
ਹਾਂ, ਸਗਨ ਵਾਲਾ ਕੰਮ ਹੈ ਵੀਰੇ,
ਉਹ ਲੈ, ਸਗਨ ਵਾਲੇ ਰੇਟ ਦੇ ਵਿੱਚ ਸੂਟ ਦੇਣ ਡਿਆ ਮੁੰਡਾ ਤੁਹਾਨੂੰ, ਕਮਾਲ ਹੋ ਗਈ। ਲੈ ਵੀ ਭੈਣੋ, ਹੁਣ ਤੇ ਨਜ਼ਾਰੇ ਵੱਜ ਗਏ। ਹੁਣ ਨੀ ਕਿਸੇ ਨੇ ਕਹਿਣਾ ਵੀ ਇੰਨਾ ਮਹਿੰਗਾ ਸੂਟ ਆ। ਗਿਆਰਾਂ ਗਿਆਰਾਂ ਸੌ ਦਾ ਸਗਨ ਤੇ ਗਿਆਰਾਂ ਗਿਆਰਾਂ ਸੌ ਦਾ ਸੂਟ ਆ। ਤੁਸੀਂ ਸਗਨ ਬਾਹਰੋਂ ਤੇ ਭਾਵੇਂ ਸੂਟ ਦਾਨ ਕਰ ਦੋ ਅਗਲੇ ਨੂੰ, ਨਜ਼ਾਰੇ ਵੱਜ ਗਏ ਨੇ।
ਬਿਲਕੁਲ ਇੱਕੋ ਹੀ ਗੱਲ ਆ।
ਪ੍ਰਿੰਟ ਵੀ ਬੜੇ, ਡਿਜ਼ਾਈਨ ਵੀ ਬੜੇ, ਕਲਰ ਵੀ ਬੜੇ ਤੇ ਵੱਖਰੇ ਵੱਖਰੇ, ਹੋਰ ਵੀ ਇਹ ਚ ਸੀਕੁਐਂਸ ਬੜੇ ਆਉਂਦੇ ਨੇ। ਆਹ ਵੇਖੋ, ਤੁਹਾਨੂੰ ਆ ਵੀ ਦਿਖਾਏ ਡਿਜ਼ਾਈਨ, ਆ ਵੀ ਸੂਟ ਦਿਖਾਤੇ ਆ ਡਿਜ਼ਾਈਨ, ਆ ਵੀ ਚੈੱਕ ਕਰ ਸਕਦੇ ਹੋ। ਹਾਂਜੀ, ਦੋਨਾਂ ਪੀਸਾਂ ਦਾ ਸੇਮ ਰੇਟ ਆ, ਗਿਆਰਾਂ ਸੌ, ਗਿਆਰਾਂ ਸੌ, ਗਿਆਰਾਂ ਸੌ।
ਗਿਆਰਾਂ ਸੌ।
ਉਹ ਅੱਛਾ ਬਈ ਯਾਰ, ਗੱਲ ਕਰੀਏ ਵੀ ਹਰ ਵਾਰੀ ਆਪਾਂ ਰੇਂਜ ਦਿਖਾ ਦਿੰਨੇ ਆ ਹਨਾ, ਉਹ ਤੋਂ ਫਿਰ ਕਸਟਮਰ ਗੱਲਾਂ ਕਰਦੇ ਆ, ਮੈਸੇਜ ਕਰਦੇ ਆ, ਕਮੈਂਟ ਕਰਦੇ, ਭਾਜੀ ਕੋਈ ਪ੍ਰੀਮੀਅਮ ਚੀਜ਼ ਦਿਖਾਓ।
ਲੈ ਵੀਰੇ, ਬ੍ਰਾਂਡਡ ਆਰਟੀਕਲ ਵਿਖਾ ਦਈਏ।
ਉਹ ਬ੍ਰਾਂਡਡ ਤੇ ਅੱਗੇ ਵੀ ਵਿਖਾਈਦੇ ਆ, ਪਰ ਟੌਪ ਬ੍ਰਾਂਡ ਵਿਖਾਣਾ ਕੋਈ ਪੀ ਐਚ ਡੀ ਵਾਲਾ।
ਉਹ ਅੱਜ ਵੀਰੇ ਵੀਰੇ ਪ੍ਰਗਤੀ ਵੀਰੇ, ਪ੍ਰਗਤੀ।
ਉਹ ਪ੍ਰਗਤੀ, क्या बात है ਪ੍ਰਗਤੀ।
ਹਾਂ, ਚੈੱਕ ਕਰ।
ਆ ਦੇਖੋ ਜੀ, ਪ੍ਰਗਤੀ ਕਿਤਨੀ ਸੁੰਦਰ ਲੱਗਤੀ ਹੈ ਕਿ ਨਹੀਂ ਲੱਗਦੀ ਨਾ ਸੁੰਦਰ?
ਹਾਂਜੀ, ਚੀਜ਼ ਵੇਖ ਤੂੰ, ਆ ਵੇਖੋ ਬ੍ਰਾਂਡਡ ਮੋਹਰਾਂ ਲੱਗੀਆਂ ਹੋਈਆਂ ਵੀਰੇ, ਓਰੀਜਨਲ ਸੂਟ
ਓਏ ਆ ਤੇ ਸੋਹਣਾ ਬੜਾ। ਓਏ ਹੋਏ ਹੋਏ ਹੋਏ, ਮੋਹਰਾਂ ਲਾਈਆਂ ਅਗਲਿਆਂ ਨੇ, ਮੋਹਰਾਂ ਲਾਈਆਂ ਆ। ਹਾਂ, ਓਰੀਜਨਲ। ਇਹ ਭਾਜੀ ਕੀ ਚੀਜ਼ ਹੈ ਇਹ?
ਵੀਰੇ, ਚੈੱਕ ਕਰ ਕੀ ਚੀਜ਼ ਆ,
ਓਏ ਹੈ ਤੇ ਕਾਟਨ ਹੀ ਆ। ਇਹ ਕਿਹੜਾ ਕਾਟਨ ਆ?
ਪਿਓਰ ਵੀਰੇ, ਚੈੱਕ ਕਰ ਬ੍ਰਾਂਡਡ ਆਰਟੀਕਲ।
ਪਿਓਰ ਕਾਟਨ। ਵੇਖੋ ਜੀ, ਪ੍ਰਗਤੀ ਕਿਤਨੀ ਸੁੰਦਰ ਲੱਗਤੀ, ਆ ਦੇਖੋ ਕਿਤਨੀ ਸੁੰਦਰ ਲੱਗਤੀ ਹੈ, ਹੈ ਨਾ?
ਪ੍ਰਗਤੀ ਦੇ ਸੂਟ ਆ, ਦੁਪੱਟਾ ਚੈੱਕ ਕਰ, ਮਸ਼ਲੀਨ ਆ ਵੇਖ।
ਓਏ ਹੋਏ, ਮਸ਼ਲੀਨ ਦਾ
ਵੇਖੋ, ਪਿਓਰ ਵੀ ਭੁੱਲ ਜਾਓਗੇ। ਵੇਖੋ,
ਆ ਵੇਖ, ਕਰਤਾ ਕਿ ਨਹੀਂ ਇਕੱਠਾ ਅਗਲੇ ਨੇ?
ਮੁੱਠੀ 'ਚ ਬੰਦ ਕਰ ਲਿਆ, ਵੇਖ ਲਓ।
ਹੈਂ, ਪਿਓਰ ਵੀ ਨਹੀਂ ਹੁੰਦੀ ਆ।
ਪਿਓਰ ਨਹੀਂ ਆਉਂਦੀ ਇੰਨੀ ਤੇ।
ਪਿਓਰ ਤੋਂ ਵੀ ਤਾਂ ਦੀਆਂ ਗੱਲਾਂ ਕਰਾਤੀਆਂ ਮੁੰਡੇ ਨੇ।
ਵੇਖੋ ਮਸ਼ਲੀਨ ਦਾ ਵੀਰੇ, ਮਸਲੀਨ 'ਚ ਸੂਟ ਆ ਵਧੀਆ ਟੌਪ ਦਾ, ਬ੍ਰਾਂਡਡ ਆਰਟੀਕਲ ਉਹ ਵੀ
ਦੁਪੱਟਾ ਹੈਗਾ ਕਿਹੜਾ ਆ? ਮਸ਼ਲੀਨ ਦਾ, ਮਸ਼ਲੀਨ। ਲਓ ਵੀ, ਕਿਆ ਬਾਤ ਹੈ, ਕਿੰਨਾ ਖੁੱਲਾ ਤੇ ਲਾਰਜ ਦੁਪੱਟਾ ਦੇਖੋ ਜੀ, ਕਿਆ ਬਾਤ ਹੈ, ਡਿਜ਼ਾਈਨ ਚੈੱਕ ਕਰੋ।
ਵੀਰੇ, ਬ੍ਰਾਂਡਡ ਆ, ਲਾਰਜ ਤੇ ਹੋਊਗਾ ਹੀ।
ਹੈਂ, ਹਾਂ ਨਹੀਂ, ਬੀਬੀਆਂ ਨੂੰ ਆਦਤ ਹੁੰਦੀ ਨਾ, ਕਈ ਕਹਿ ਦਿੰਦੀਆਂ ਨਾ ਮੇਰੀਆਂ ਭੈਣਾਂ ਵੀ ਦੁਪੱਟਾ ਛੋਟਾ ਆ ਸੂਟ ਨਾਲ, ਤਾਂ ਦੱਸਿਆ ਵੀ ਪ੍ਰੀਮੀਅਮ ਚੀਜ਼ਾਂ ਨੇ, ਐਵੇਂ ਨਹੀਂ ਮੈਂ ਕਿਹਾ ਕਿ ਪ੍ਰਗਤੀ ਸੁੰਦਰ ਲੱਗਦੀ।
ਵੇਖੋ ਬਾਰਡਰ ਵੇਖੋ, ਇਹ 'ਚ ਕਲਰ ਵੀ ਅਵੇਲੇਬਲ ਆ, ਇਹ 'ਚ ਕਲਰ ਵੀ ਵੀਰੇ ਹੈਗੇ ਆ ਵੇਖ।
ਅੱਛਾ, ਓਏ ਹੋਏ ਹੋਏ ਹੋਏ, ਉਹ ਤੇਰਾ ਭਲਾ ਜੀ।
ਹਾਂ ਆ ਲੈ, ਜਿੱਦਾਂ ਦੇ ਵਿਆਹ ਹਲਦੀ ਹੁੰਦੀ ਹੈ, ਹਲਦੀ ਪੀਲਾ ਪਾਓ, ਆ ਲਓ ਮੂੰਗੀਆ ਪਾਓ ਚਾਹ।
ਹੈਂ, ਲੈ ਬਈ ਆਹ ਪਾਓ ਜੀ ਵਿਆਹਾਂ ਵਾਲੇ ਸੂਟ, ਹੈਂ, ਆਹ ਹਲਦੀ ਤੇ ਪਾਓ, ਆਹ ਮਹਿੰਦੀ ਤੇ ਪਾਓ, ਹੈਂ, ਤੇ ਆਹ ਪਾਵੇਂ ਪਹਿਲਾਂ ਪਾ ਲਿਓ, ਗਾਉਣ ਗਾਣ ਤੇ ਪਾ ਲਿਓ ਨਾ, ਲੇਡੀ ਸੰਗੀਤ ਤੇ।
ਹਾਂ ਚੈੱਕ ਕਰ। ਹੂੰ
ਹੈਂ, ਅੱਛਾ ਬਈ, ਕਿੰਨੇ ਦਾ ਇਹ ਫਿਰ ਸੂਟ ਆਪਣੇ ਨੂੰ ਦੱਸ ਦੇ ਮਾੜਾ ਜਿਹਾ।
ਵੀਰੇ ਮਾਰਕੀਟ 'ਚ ਤੇ ਮਿਲੂਗਾ ਇਹ ਅਠਾਈ ਸੌ ਤਿੰਨ ਹਜ਼ਾਰ ਰੁਪਏ ਦਾ।
ਉਹ ਮਾਰਕੀਟ ਦਾ ਤੇ ਮੈਨੂੰ ਪਤਾ ਬਹੁਤ ਲੁੱਟਿਆ, ਸਾਡੇ ਕੋਲ ਲੁੱਟ ਘਸੁੱਟ ਨਹੀਂ ਨਾ ਹੈਗੀ ਫਿਰ।
ਹਾਂ
ਹੈਂ ਜੀ, ਆਪਣੇ ਕੋਲ
ਆਪਣੇ ਕੋ ਅੱਜ ਦੀ ਆਫਰ ਪ੍ਰਾਈਸ ਹੈਗਾ ਵੀਰ ਮੇਰਿਆ, ਕੀ ਦੇ ਦਈਏ?
ਆਫਰ ਪ੍ਰਾਈਸ ਕੀ ਦੇ ਦਈਏ?
ਤੈਨੂੰ ਪੁੱਛਣ ਡਿਆ ਕੀ ਦੇ ਦਈਏ?
ਅੱਛਾ, ਮੈਨੂੰ ਪੁੱਛਣ ਡਿਆ, ਮੈਂ ਕਰ ਦੱਸਣ ਡਿਆ ਯਾਰ ਬੰਦਾ ਯਾਰ ਤੂੰ।
ਹਾਂ
ਹੂੰ ਦੱਸਾਂ, ਆਤਕਾ ਗੈਸ ਕਰ ਲੈਣਾ ਮੈਂ ਪੱਕਾ।
ਹਾਂ ਕਰ ਪਕਾ।
ਇਹਦਾ ਯਾਰ ਇਹਦਾ ਰੇਟ ਨਾ, ਇਹਦਾ ਰੇਟ ਹਾਂ ਸਾਢੇ ਅਠਾਰਾਂ ਸੌ ਰੁਪਈਆ।
ਸਾਢੇ ਅਠਾਰਾਂ ਸੌ ਰੁਪਈਆ ਅੱਜ ਦਾ ਆਫਰ ਪ੍ਰਾਈਸ ਹੈਗਾ ਜੀ ਸਾਢੇ ਪੰਦਰਾਂ ਸੌ ਰੁਪਈਆ।
ਹਾਂ, ਸਾਢੇ ਪੰਦਰਾਂ ਸੌ ਰੁਪਈਆ ਉਹ ਬਸ।
ਹਾਂ ਹੋਰ ਘੱਟ ਕਰ ਦਈਏ?
ਹੋਰ ਘੱਟ, ਹੋਰ ਕਿੰਨਾ ਘੱਟ ਕਰ ਲੇਗਾ?
ਲਓ ਜੀ ਪੰਦਰਾਂ ਸੌ ਵੀਹ ਰੁਪਈਏ ਦਾ ਦਿੱਤਾ।
ਪੰਦਰਾਂ ਸੌ ਵੀਹ ਰੁਪਏ। ਜਿਹੜਾ ਵੀਡੀਓ ਵੇਖ ਕੇ ਆਊਗਾ ਨਾ, ਉਹਦੇ ਲਈ ਪੰਦਰਾਂ ਸੌ ਵੀਹ ਰੁਪਏ, ਵੈਸੇ ਸਾਢੇ ਪੰਦਰਾਂ ਸੌ ਦਾ ਜੀ। ਠੀਕ ਹੈ ਜੀ, ਇਹ ਤਾਂ ਸ਼ੇਅਰ ਕਰਕੇ ਆਉਣੀ ਆ, ਤੀਹ ਰੁਪਏ ਤੁਹਾਨੂੰ ਸ਼ੇਅਰਿੰਗ ਦੇ ਡਿਸਕਾਊਂਟ ਮਿਲਣਾ ਆ ਜ਼ਰੂਰ।
ਬਿਲਕੁਲ
ਪੰਦਰਾਂ ਸੌ ਪੰਜਾਹ ਵਾਲਾ ਸੂਟ ਤੁਹਾਨੂੰ ਪੰਦਰਾਂ ਸੌ ਵੀਹ ਚ ਮਿਲੂਗਾ, ਸ਼ੇਅਰਿੰਗ ਕਰਨ ਤੇ ਡਿਸਕਾਊਂਟ ਮਿਲੂਗਾ। ਵੀਡੀਓ ਵੇਖ ਕੇ ਸਕਰੀਨਸ਼ਾਟ ਲੈ ਕੇ ਸ਼ੇਅਰ ਕਰਕੇ ਆ ਜਿਓ। ਪੰਦਰਾਂ ਸੌ ਵੀਹ ਰੁਪਏ, ਵੀਹਾਂ ਦੇ ਤਾਂ ਗੋਲਗੱਪੇ ਖਾ ਲੈਣੇ ਆਪਾਂ ਸ਼ਾਮਾਂ ਨੂੰ।
ਵੀਹ ਰੁਪਈਏ।
ਹੋਰ ਦਿਖਾ ਯਾਰ, ਇਹ ਤੂੰ ਤਾਂ ਚੁੱਕ ਮਾੜਾ ਜਿਹਾ ਕੰਮ ਜਿਹਾ।
ਹੋਰ ਦਿਖਾਵਾਂ ਹੋਰ?
ਹਾਂ, ਅਰੇ ਭੁਆ ਕੇ ਮਾਰ ਪਰਿਆ ਮੈਂ ਆਹੋ ਗੱਲ।
ਆ ਲੈ ਚੱਕ, ਘੈਂਟ ਜੀ ਚੀਜ਼ ਵਿਖਾਉਣਾ ਤੈਨੂੰ, ਆ ਲੈ ਚੱਕ।
ਓਏ ਹੋਏ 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 ਓਏ, ਆ ਬੜਾ ਸੋਹਣਾ ਹੀ ਓਏ।
ਇਹ ਅੱਜ ਦੀ ਵੀਡੀਓ ਦਾ ਪਹਿਲੀ ਗੱਲ ਵੀਰੇ ਲਾਸਟ ਆਰਟੀਕਲ।
ਲਾਸਟ ਆਰਟੀਕਲ, ਚੱਲ ਲਾਸਟ, ਕਿਉਂਕਿ ਵੀਡੀਓ ਬਹੁਤ ਲੰਬੀ ਹੋਣੀ ਯਾਰ, ਆਰਟੀਕਲ ਤੇ ਬਹੁਤ ਨੇ ਆਪਣੇ ਕੋਲ।
ਹਾਂ ਬਹੁਤ ਲੰਮੀ ਵੀਡੀਓ ਹੋ ਜਾਂਦੀ ਆ, ਚੀਜ਼ਾਂ ਬੜੀਆਂ ਨੇ ਆਪਣੇ ਕੋਲ।
ਉਹ ਮੇਰੀਆਂ ਭੈਣਾਂ ਕਹਿੰਦੀਆਂ ਇਹ ਵੀ ਤੁਸੀਂ ਪ੍ਰੀਮੀਅਰ ਨਹੀਂ ਦਿਖਾਉਂਦੇ, ਪ੍ਰੀਮੀਅਮ ਚੀਜ਼ਾਂ ਨਹੀਂ ਵਿਖਾਉਂਦੇ।
ਸੂਟ ਆਊਗਾ, ਸੂਟ ਆਊਗਾ ਆਲ ਓਵਰ ਤੇ ਕੁਆਲਿਟੀ ਇੱਕ ਨੰਬਰ ਦੀ।
ਆਲ ਓਵਰ ਏ ਕਲਾਸ।
ਪਹਿਲੀ ਗੱਲ ਕਰੋ ਚੈੱਕ,
ਓਏ ਹੋਏ ਓਏ ਹੋਏ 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 ਹੋਏ,
ਕੁਆਲਿਟੀ ਵੇਖੋ, ਬੀ ਐਲ ਐਮ ਦਾ ਮਾਲ ਹੈ ਗਣਪਤੀ ਦਾ।
ਗਣਪਤੀ ਦਾ, ਗਣਪਤੀ ਜਵੈਲਰ ਵਾਲੇ ਦਾ ਤੂੰ
ਹਾਂਜੀ ਨਹੀਂ ਵੀਰੇ, ਬ੍ਰਾਂਡਡ ਆਰਟੀਕਲ ਹੈ, ਬੀ ਐਲ ਐਮ ਹੈ।
ਇਹ ਵੇਖੋ ਜੀ, ਇੱਕ ਹੁੰਦਾ ਗਣਪਤੀ ਜਵੈਲਰ, ਇਹ ਵੀ ਸੋਨਾ ਹੀ ਜੇ, ਸੋਨਾ ਹੀ ਜੇ, ਪਰ ਰੇਟ ਨਹੀਂ ਜੇ ਸੋਨੇ ਵਾਲਾ ਇਹਦਾ।
ਹਾਂ
ਸੋਨਾ ਦੇ ਸੱਤਰ ਪਝੱਤਰ ਤੋਂ ਟੱਪ ਗਿਆ।
ਪਿਓਰ ਦਾ ਦੁਪੱਟਾ ਜੇ ਵੇਖੋ,
ਪਿਓਰ ਦਾ ਦੁਪੱਟਾ, ਓਏ ਹੋਏ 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 ਯਾਰ ਰੰਗ ਬੜਾ ਸੋਹਣਾ ਹੀ ਹੈ ਨਾ, ਇਹ ਵੀ ਇਕੱਠਾ ਕਰਕੇ ਵਿਖਾ ਦੇ।
ਇਹ ਵੀ ਇਕੱਠਾ ਕਰਕੇ ਵਿਖਾਵਾਂ। ਵੇਖੋ ਪਿਓਰ, ਇੰਨੀ ਇਕੱਠੀ ਕੌਣ ਕਰੂਗਾ ਪਿਓਰ, ਦੱਸੋ।
ਓਏ ਹੋਏ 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 ਹੋਏ, ਲੈ ਆ ਮਲ ਕੇ ਰੱਖਤਾ ਜੇ ਨੇ ਮੁੰਡੇ ਨੇ, ਹੈ ਉਹ ਕਰਤਾ ਸਿੱਧਾ ਫਿਰ।
ਵੇਖੋ ਫੇਰ ਖੁੱਲਾ ਕਰਤਾ ਲੈ।
ਫੇਰ ਖੁੱਲਾ ਕਰਦਾ ਯਾਰ।
ਹਾਂ,
ਵੇਖੋ, ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਦੁਪੱਟੇ ਉੱਤੇ ਪ੍ਰਿੰਟ ਕਿੰਨਾ ਘੈਂਟ ਬਣਾਇਆ ਵਾ ਹੈ। ਇਹਨੂੰ ਕਹਿੰਦੇ ਨੇ ਬ੍ਰਾਂਡਡ ਆਰਟੀਕਲ। ਤੇ ਬਈ ਇਹਦੇ ਚ ਆਪਣੇ ਕੋਲ ਕਲਰ ਕੁਲਰ ਕਿੰਨੇ ਅਵੇਲੇਬਲ ਫਿਰ?
ਆ ਲੈ ਵੀਰੇ,
ਓਏ ਹੋਏ ਹੋਏ, ਵਾਹ ਯਾਰ, ਕੀ ਬਾਤ ਆ।
ਪਿੰਕ ਵੀ ਦੇ ਦਈਏ।
ਪਿੰਕ ਵੀ ਦੇ ਦੇ, ਪਿੰਕ ਤੇ ਸਾਡੀ ਕੁੜੀ ਦਾ ਪਸੰਦ ਆ।
ਹਲੋ, ਗ੍ਰੇ ਵੀ ਦੇ ਦਈਏ।
ਓ ਗ੍ਰੇ ਵੀ ਦੇ ਦੇ।
ਹਲੋ,
ਲੈ ਵੀ ਕੁੜੀਏ, ਅੱਖਾਂ 'ਚ ਪਾ ਲਾ ਸੁਰਮਾ ਪਿੰਕ ਸੂਟ ਪਾ ਕੇ ਹੈ।
ਨਾਲ ਫਰੋਜੀ ਵੀ ਪਾ ਲੈ, ਪਿਸਤਾ ਵੀ ਪਾ ਲੈ।
ਪਿਸਤਾ ਵੀ ਪਾ ਲੈ, ਜਿਹੜਾ ਤੇਰੇ ਕੋਲ ਜੀ ਕਰਦਾ ਉਹ ਸੂਟ ਪਾ ਲੈ, ਤੇ ਰੇਟ ਤੈਨੂੰ ਦੱਸਦੇ ਆ, ਉਹੀ ਲਾ ਲਾ। ਕੀ ਹੈ ਭਲਾ?
ਕੀ ਦੇ ਦਈਏ?
ਮੈਂ ਨੀ ਦੱਸਣਾ, ਤੂੰ ਭਰਾ ਹਰ ਵਾਰੀ ਮੈਨੂੰ ਝੂਠਿਆਂ ਪਾ ਦਿੰਦਾ।
ਮੈਂ ਤੇ ਪਾਉਣਾ ਵੀਰੇ, ਤੂੰ ਗੈਸ ਕਰ ਹੀ ਨਹੀਂ ਸਕਦਾ ਵੀਰੇ।
ਨਹੀਂ, ਤੂੰ ਦੱਸ ਹੁਣ। ਉਹ ਇਸੇ ਕਰਕੇ ਤਾਂ ਕਹਿੰਦਾ ਤੂੰ ਮੈਨੂੰ ਝੂਠਿਆ ਪਾ ਦਿੰਦਾ। ਤੂੰ ਦੱਸ ਯਾਰ, ਉਹ ਵੇ ਦੁਨੀਆ ਵੇਖਣ ਡਈ, ਵੇਖਣ ਡਈ ਆ ਨਾ, ਦੱਸ ਹੁਣ।
ਇਹ ਆਈ ਮੇਰੀਆਂ ਭੈਣਾਂ ਵਾਸਤੇ, ਮਾਵਾਂ ਵਾਸਤੇ ਸਪੈਸ਼ਲ ਸੂਟ ਆ ਜੀ।
ਸਪੈਸ਼ਲ, ਬਿਲਕੁਲ ਸਪੈਸ਼ਲ
ਹਾਂਜੀ, ਆਲ ਓਵਰ ਸੂਟ, ਸਰਦਾਰੀ ਸੂਟ।
ਸਰਦਾਰੀ ਸੂਟ
ਰੇਟ ਲੈਣਾ ਜੀ ਸਿਰਫ ਸੋਲਾਂ ਸੌ।
ਸੋਲਾਂ ਸੌ।
ਹਾਂਜੀ,
ਉਹ ਤੇਰਾ ਭਲਾ ਜੇ, ਇੰਨੇ ਮੈਂ ਇਹੋ ਜਿਹੇ ਸੂਟ ਦਾ ਵੀ ਸੋਲਾਂ ਸੌ।
ਹਾਂ, ਇਹੋ ਜਿਹੇ ਸੂਟ ਦਾ ਵੀ ਸੋਲਾਂ ਸੌ ਹੀ ਲੈਣਾ ਸਿਰਫ।
ਉਹ ਯਾਰ, ਕਿਤੇ ਬਾਜ਼ਾਰ ਗਿਆ ਹੁੰਦਾ ਨਾ ਤੇ ਉਹਨਾਂ ਨੇ ਬੱਤੀ ਸੌ ਕਹਿਣਾ ਸੀ, ਮਗਰੋਂ ਭਾਵੇਂ ਬੀਬੀਆਂ ਘਟਾਉਂਦੀਆਂ ਘਟਾਉਂਦੀਆਂ ਪੱਚੀ ਸੌ ਤੇ ਆ ਜਾਂਦੀਆਂ।
ਵਰਕ ਵਰਕ ਚੈੱਕ ਕਰੋ। ਮੈਂ ਵੀ ਮੈਂ ਕਿਹਾ ਵਰਕ ਚੈੱਕ ਕਰਕੇ ਧਾਗਾ ਵੀ ਇੱਧਰ ਉੱਧਰ ਨਹੀਂ ਹੈਗਾ ਇੱਕ। ਕਰ ਚੈੱਕ, ਵੇਖ, ਕਰ ਚੈੱਕ, ਡਿਜ਼ਾਈਨ ਵੇਖੋ ਕਿੰਨਾ ਪਿਆਰਾ ਬਣਿਆ ਹੋਇਆ।
ਓਏ ਹੋਏ ਹੋਏ, ਡਿਜ਼ਾਈਨ ਵੇਖੋ ਤੁਸੀਂ, ਕਰੋ ਚੈੱਕ, ਵੇਖੋ ਹੈ ਗੱਲਬਾਤ,
ਕੈਮਰਾਮੈਨ ਸਾਹਿਬ, ਥੋੜਾ ਲਾਗੇ ਕਰਕੇ ਪ੍ਰੋਪਰ ਦਿਖਾਓ ਵਿਊਅਰਸ ਨੂੰ।
ਦਿਖਾ ਦਿਓ, ਦਿਖਾ ਦਿਓ। ਉਹਨਾਂ ਬਾਅਦ ਬੀਬੀਆਂ ਕਹਿੰਦੀਆਂ ਨੇ ਸਾਨੂੰ ਰੰਗ ਨਹੀਂ ਪਸੰਦ ਆਇਆ ਤੇ ਰੰਗ ਗਲਤ ਵਿਖਾਤਾ ਤੁਸੀਂ, ਸੂਟ ਗਲਤ ਵਿਖਾਤਾ।
ਹਾਂ,
ਹੈ ਜੀ, ਸਹੀ ਆ ਕਿ ਨਹੀਂ?
ਅਸੀਂ ਜੋ ਵਿਖਾਉਨੇ ਆ ਉਹ ਦਿੰਨੇ ਆ।
ਜੋ ਦਿਖਾਵਾਂਗੇ ਉਹ ਤੁਹਾਡੇ ਝੋਲਿਆਂ 'ਚ ਵੀ ਪਾਵਾਂਗੇ, ਇਹ ਥੋੜੀ ਗੱਲ ਆ।
ਬਿਲਕੁਲ
Gk Fashion Hub ਵਾਲੇ ਝੋਲੇ 'ਚ ਪਾਵਾਂਗੇ ਆਪਾਂ, ਕਿਉਂ ਬਈ? ਹੁਣ ਇਹਦਾ ਰੇਟ ਦੱਸਿਆ ਬਾਈ ਨੇ ਸੋਲਾਂ ਸੌ, ਸੋਲਾਂ ਸੌ, ਸੋਲਾਂ ਸੌ।
ਬਿਲਕੁਲ ਵੀਰੇ। ਸੋਲਾਂ ਸੌ।
ਤੇ ਇਹ ਆ ਜੀ ਸਾਡੀ ਅੱਜ ਦੀ ਵੀਡੀਓ ਦਾ ਲਾਸਟ ਆਰਟੀਕਲ। ਤੋਂ ਬਾਅਦ ਮੈਂ ਕਹਦਾ ਮੈਂ ਤੁਹਾਡਾ ਆਪਣਾ kv Sidhu, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਇੱਕ ਵਾਰੀ ਫੇਰ। ਤੁਸੀਂ ਆਉਣਾ ਵਾ ਕਿੱਥੇ? GK fashion hub ਤੇ, ਜੈਂਤੀਪੁਰ ਸਾਹਮਣੇ ਸਾਹਮਣੇ ਆਉਣਾ ਬਿਲਕੁਲ ਮੰਦਿਰ ਦੇ।
K fashion hub, ਰੇਲਵੇ ਰੋਡ ਅੱਡਾ ਜੈਂਤੀਪੁਰ, ਮੰਦਰ ਦੇ ਬਿਲਕੁਲ ਸਾਹਮਣੇ।
ਪਹਿਲਾਂ ਮੰਦਿਰ ਪਹਿਲਾਂ ਮੰਦਿਰੇ ਮੱਥਾ ਟੇਕ ਆਇਓ, ਫਿਰ ਸਾਡੇ ਕੋਲ ਸੂਟ ਵੀ ਲੈ ਜਿਓ।
ਹਾਂਜੀ, ਮੇਰੇ ਸਾਡੇ ਕੋਲ ਆ ਜਾਓ ਤੇ ਲਾਗੇ ਗੁਰਦੁਆਰਾ ਸਾਹਿਬ ਵੀ ਆ।
ਹਾਂ, ਲੰਘਦੇ ਆਇਓ ਗੁਰਦੁਆਰਾ ਸਾਹਿਬ ਤੋਂ, ਹੈ ਜੀ।
ਹਾਂ,
ਤੇ ਜਿੰਨੂੰ ਮਰਜ਼ੀ ਪੁੱਛ ਲਿਓ, ਨਾ ਪੁੱਛਣ ਦੀ ਤਾਂ ਲੋੜ ਹੀ ਨਹੀਂ ਆ, ਆਪਣਾ ਨਾਂ ਚੱਲਦਾ ਕੀ ਭਲਾ hub, ਜਿਹੜਾ ਪਾ ਦੂ ਸਾਰੀ ਮਾਰਕੀਟ ਨੂੰ ਜੰਬ।
G K fashion hub ਜੱਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ kv Sidhu, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰਨਾ ਤੁਹਾਡਾ ਆਪਣਾ ਫਰਜ਼ ਹੈ, ਉਹ ਕਰ।
ਸਤਿ ਸ਼੍ਰੀ ਅਕਾਲ ਜੀ।